ਜਿਹੜੇ ਗੁਰੂ ਨੂੰ ਪਿਆਰ ਕਰਨ ਵਾਲੇ, ਉਹਨਾਂ ਦਾ ਕੀ ਹਾਲ ਉਸ ਵੇਲੇ ਹੋਇਆ ਹੋਣਾ। ਸਮਾਂ ਆ ਗਿਆ ਵਾ ਸ਼ਹੀਦੀ ਦਾ ਮਹਾਰਾਜ ਜੀ ਦਾ। ਔਰੰਗਜ਼ੇਬ ਨੇ ਕਿਹਾ, ਤੁਹਾਡਾ ਨਾਮ ਤੇਗ ਬਹਾਦਰ ਰੱਖਿਆ, ਕੋਈ ਤੇਗ ਦੇ ਜੌਹਰ ਵੀ ਦਿਖਾਏ। ਇਤਿਹਾਸ ਵਿੱਚ ਲਿਖਿਆ, ਮਹਾਰਾਜ ਕਹਿੰਦੇ ਤਿੱਖੀ ਤਲਵਾਰ ਲੈ ਕੇ ਕੱਚੇ ਤਾਗੇ ਦੇ ਉੱਤੇ ਤੰਦ ਬੰਨ੍ਹ ਦਿਓ। ਔਰੰਗਜ਼ੇਬ, ਜਿਹੜੀ ਤਲਵਾਰ ਹੈ ਨਾ, ਤਿੱਖੀ ਤੋਂ ਤਿੱਖੀ ਤਲਵਾਰ ਮੰਗਾਈ ਜਾਵੇ, ਕੱਚਾ ਤਾਗਾ ਬੰਨਿਆ ਜਾਵੇ ਉਹਦੇ ਉੱਤੇ। ਕਹਿੰਦੇ ਤਲਵਾਰ ਕੱਚੇ ਤਾਗੇ ਦਾ ਕੁਝ ਨਹੀਂ ਵਿਗਾੜ ਸਕਦੀ, ਸਾਡੇ ਸਰੀਰ ਦਾ ਕੀ ਵਿਗਾੜੇਗੀ। ਸਾਧ ਸੰਗਤ, ਗੁਰੂ ਮਹਾਰਾਜ ਚਾਂਦਨੀ ਚੌਂਕ ਦੇ ਵਿੱਚ ਜਪਜੀ ਸਾਹਿਬ ਦਾ ਪਾਠ ਕਰਕੇ ਚੌਂਕੜਾ ਲਾ ਕੇ ਬੈਠੇ ਨੇ। ਜਲਾਦ ਨੂੰ ਕਹਿੰਦੇ, ਜਦੋਂ ਅਸੀਂ ਕਹਾਂਗੇ ਉਦੋਂ ਤਲਵਾਰ ਚਲਾਈ। ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ ਉਸ ਵੇਲੇ ਮਹਾਰਾਜ ਦੇ ਕੋਲ ਆਏ। ਮਹਾਰਾਜ ਹੁਕਮ ਕਰੋ, ਦਾਸ ਵਾਸਤੇ ਕੀ ਹੁਕਮ ਹੈ? ਧੰਨ ਗੁਰੂ ਤੇਗ ਬਹਾਦਰ ਮਹਾਰਾਜ ਭਾਈ ਜੈਤਾ ਜੀ ਬਾਬਾ ਜੀਵਨ ਸਿੰਘ ਜੀ ਨੂੰ ਕਹਿਣ ਲੱਗੇ, ਦੂਰ ਖੜ ਜਾ, ਸਾਡਾ ਜਿਹੜਾ ਸੀਸ ਹੈ ਉਹ ਤੇਰੀ ਝੋਲੀ ਵਿੱਚ ਆ ਪਵੇਗਾ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਕਿੱਥੇ ਤਾਂ ਗੁਰਸਿੱਖ ਰੋਜ਼ ਦਰਸ਼ਨ ਕਰਦਾ ਗੁਰੂ ਦੇ, ਕਿੱਥੇ ਗੁਰੂ ਕਹਿ ਰਹੇ ਨੇ ਵੀ ਸਾਡਾ ਸੀਸ ਤੇਰੀ ਝੋਲੀ ਵਿੱਚ ਆਵੇਗਾ। ਜਿਹੜੇ ਗੁਰੂ ਨੂੰ ਪਿਆਰ ਕਰਨ ਵਾਲੇ, ਉਹਨਾਂ ਦਾ ਕੀ ਹਾਲ ਉਸ ਵੇਲੇ ਹੋਇਆ ਹੋਣਾ ਵੀ ਗੁਰੂ ਮਹਾਰਾਜ ਇਹ ਕੀ ਕਹਿ ਰਹੇ ਨੇ। ਭਾਈ ਜੈਤਾ ਜੀ, ਉਹ ਉੱਥੇ ਖੜ ਜਾਓ ਦੂਰ, ਸਾਡਾ ਸੀਸ ਝੋਲੀ ਵਿੱਚ ਲੈ ਕੇ ਅਨੰਦਪੁਰ ਸਾਹਿਬ ਨੂੰ ਚਲੇ ਜਾਣਾ, ਕੋਈ ਰੁਕਾਵਟ ਨਹੀਂ ਪੈਣੀ ਤੁਹਾਨੂੰ, ਸਿੱਧਾ ਅਨੰਦਪੁਰ ਸਾਹਿਬ ਨੂੰ ਜਾਣਾ। ਹੁਣ ਧਿਆਨ ਦੇਣਾ ਸਾਧ ਸੰਗਤ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕਿਹਾ ਸੀ, ਹੇ ਔਰੰਗਜ਼ੇਬ, ਤੇਰੀ ਤਲਵਾਰ ਸਾਡੇ ਸਰੀਰ ਦਾ ਕੁਝ ਨਹੀਂ ਵਿਗਾੜ ਸਕਦੀ। ਹੁਣ ਤਿੱਖੀ ਤਲਵਾਰ ਲਈ, ਇੱਕ ਸਭ ਤੋਂ ਵਧੀਆ ਤਲਵਾਰ ਲੈ ਕੇ ਉੱਤੇ ਕੱਚਾ ਤਾਗਾ ਬੰਨਿਆ। ਮਹਾਰਾਜ ਨੇ ਜਪਜੀ ਸਾਹਿਬ ਦਾ ਪਾਠ ਕੀਤਾ ਤੇ ਜਲਾਦ ਨੂੰ ਕਿਹਾ, ਕਹਿੰਦੇ ਤਲਵਾਰ ਚਲਾ। ਇਤਿਹਾਸ ਵਿੱਚ ਲਿਖਿਆ ਵੀ ਅਜੇ ਤਲਵਾਰ ਦਾ ਵਾਰ ਨਹੀਂ ਸੀ ਹੋਇਆ, ਮਹਾਰਾਜ ਦਾ ਸੀਸ ਪਹਿਲਾਂ ਹੀ ਭਾਈ ਜੈਤਾ ਜੀ ਦੀ ਝੋਲੀ ਵਿੱਚ ਜਾ ਪਿਆ। ਉਹ
ਸੋ ਨਿਹਾਲ।